ਹਾਂ ਬੇਟਾ, ਤਾਂ ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ 83 ਨੰਬਰ ਟੈਸਟ ਦੇ 8 ਨੰਬਰ ਸਵਾਲ ਦੇ ਉੱਤੇ ਆ ਗਏ। LCM ਤੇ HCF ਨਾਲ ਸੰਬੰਧਿਤ ਆ ਸਾਰੇ ਸਵਾਲ, ਲਘੁੱਤਮ ਮਹੱਤਮ ਵਾਲੇ ਆ, ਠੀਕ ਹੈ। ਤਾਂ ਪਿਛਲੇ ਸਾਲਾਂ ਚ ਆਏ ਹੋਏ ਆ। 2019 ਚ ਬੇਟਾ ਇੱਕ ਸਵਾਲ ਆਇਆ, ਕਹਿੰਦਾ 100 ਪ੍ਰਕਿਰਤਿਕ ਸੰਖਿਆਵਾਂ ਵਿੱਚੋਂ 3 ਤੇ 5 ਦੋਵਾਂ ਨਾਲ ਭਾਗ ਹੋਣ ਵਾਲੀਆਂ ਸੰਖਿਆਵਾਂ ਦੀ ਸੰਖਿਆ ਹੈ। ਤਾਂ ਬੇਟਾ 3 ਤੇ 5 ਦਾ ਆਪਾਂ ਲਘੁੱਤਮ ਕੱਢ ਲਾਂਗੇ। 3 ਤੇ 5 ਦਾ ਲਘੁੱਤਮ ਕਿੰਨਾ ਆ ਗਿਆ? 15। ਕੋਈ ਵੀ ਸਾਂਝਾ ਗੁਣਨਖੰਡ ਨਹੀਂ। ਹੁਣ ਬੇਟਾ 100 ਪ੍ਰਕਿਰਤਿਕ ਸੰਖਿਆਵਾਂ ਵਿੱਚ, 100 ਪ੍ਰਕਿਰਤਿਕ ਸੰਖਿਆਵਾਂ ਦੇ ਵਿੱਚ ਆਪਾਂ 15 ਦੇ ਮਲਟੀਪਲ ਲੈ ਲਾਂਗੇ। ਪਹਿਲਾ ਗੁਣਜ 15, ਫਿਰ ਅਗਲਾ ਗੁਣਜ 30, ਫਿਰ ਆ ਗਿਆ ਬੇਟਾ 45, ਫਿਰ 60, ਫਿਰ 75 ਤੇ ਫਿਰ 90। ਆਹ ਸਾਰੀਆਂ ਸੰਖਿਆਵਾਂ ਬੇਟਾ 3 ਤੇ 5 ਦੋਵਾਂ ਨਾਲ ਵੀ ਵੰਡੀਆਂ ਜਾਣਗੀਆਂ, ਕਿਉਂਕਿ ਇਹਦੇ ਲਘੁੱਤਮ ਨਾਲ ਵੰਡੀਆਂ ਜਾਂਦੀਆਂ ਪਈਆਂ। ਤਾਂ ਕਹਿੰਦਾ ਕੁੱਲ ਕਿੰਨੀਆਂ ਸੰਖਿਆਵਾਂ ਜਿਹੜੀਆਂ 3 ਤੇ 5 ਦੋਵਾਂ ਦੇ ਨਾਲ ਵੰਡੀਆਂ ਜਾਂਦੀਆਂ ਪੂਰੀਆਂ ਪੂਰੀਆਂ, ਠੀਕ ਹੈ, ਦੋਵਾਂ ਨਾਲ ਭਾਗ ਹੋਣ ਵਾਲੀਆਂ ਸੰਖਿਆਵਾਂ। ਤਾਂ ਆ 1, 2, 3, 4, 5 ਤੇ 6, 6 ਸੰਖਿਆਵਾਂ ਇਹੋ ਜਿਹੀਆਂ ਜਿਹੜੀਆਂ ਬੇਟਾ 3 ਤੇ 5 ਦੋਵਾਂ ਨਾਲ ਭਾਗ ਹੋ ਜਾਂਦੀਆਂ। D ਤੇ 6 ਆਨਸਰ ਦਿੰਦਾ ਪਿਆ। D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9। ਸਵਾਲ ਨੰਬਰ 9 ਦੇ ਵਿੱਚੋਂ ਕਹਿੰਦਾ ਹੇਠ ਲਿਖਿਆ ਲਿਖਤ ਵਿੱਚੋਂ ਕਿਹੜੀ ਸੰਖਿਆ 3, 4, 5 ਤੇ 6 ਨਾਲ ਭਾਜਯੋਗ ਹੈ? ਤਾਂ ਬੇਟਾ ਸਿੰਪਲੀ ਇਹ ਲਘੁੱਤਮ ਦਾ ਸਵਾਲ ਆ ਗਿਆ। ਕਿਹੜੀ ਸੰਖਿਆ ਜਿਹੜੀ ਉਹੀ ਭਾਜਯੋਗ ਹੋਊਗੀ, ਛੋਟੇ ਤੋਂ ਛੋਟਾ ਸਾਂਝਾ ਗੁਣਜ ਹੋਊਗਾ LCM। 3, 4, 5 ਤੇ 6, ਇਹਨਾਂ ਦਾ ਲਘੁੱਤਮ ਲੈ ਲਾਂਗੇ। ਪਹਿਲਾ 2 ਦੇ ਪਹਾੜੇ ਤੇ, 3 ਦੇ 3, 2 ਦੂਣੀ 4, 5 ਦੇ 5, 2 ਤੀਏ 6। ਫਿਰ ਬੇਟਾ ਇਹ ਜਾਊਗਾ 3 ਦੇ ਪਹਾੜੇ ਤੇ, 3 ਏਕਮ 3, 2 ਦੇ 2, 5 ਦੇ 5, 3 ਏਕਮ 3। ਹੁਣ ਇਹਨਾਂ ਦਾ ਕੱਢ ਦੋ ਲਘੁੱਤਮ, ਗੁਣਾ ਕਰ ਦੋ, 2 ਤੀਏ 6 ਦੂਣੀ ਬਾਹਰੋਂ 5 60, ਤਾਂ ਲਘੁੱਤਮ ਕਿੰਨਾ ਆ ਗਿਆ? 60। 60 ਸੰਖਿਆ ਬੇਟਾ ਇਹੋ ਜਿਹੀ ਹੈ ਜਿਹੜੀ ਇਹਨਾਂ ਸਾਰਿਆਂ ਦੇ ਨਾਲ ਭਾਜਯੋਗ ਹੋਊਗੀ। ਆ B1 ਨੂੰ 60 ਦਿੰਦਾ ਪਿਆ, B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਕਹਿੰਦਾ 14 ਤੇ 28 ਦਾ ਮਹੱਤਮ ਸਮਾਵਰਤਕ 14 ਹੈ, ਇਹਨਾਂ ਦਾ ਲਘੁੱਤਮ ਸਮਾਵਰਤਕ ਕਿੰਨਾ ਹੋਵੇਗਾ? ਇਹ 2018 ਚ ਆਇਆ ਹੋਇਆ ਬੇਟਾ। ਇਹਦੇ ਚ ਉਹੀ ਫਾਰਮੂਲਾ, A ਗੁਣਾ B ਬਰਾਬਰ LCM ਗੁਣਾ HCF। HCF, ਦੋ ਰਕਮਾਂ ਦੀ ਗੁਣਾ ਉਹਨਾਂ ਦੇ ਲਘੁੱਤਮ ਤੇ ਮਹੱਤਮ ਦੀ ਗੁਣਾ ਦੇ ਬਰਾਬਰ ਹੁੰਦੀ ਹੈ। ਕਹਿੰਦਾ ਦੋ ਸੰਖਿਆਵਾਂ 14 ਤੇ 28, A ਤੇ B ਕਿੰਨੀ ਹੈ? 14 ਤੇ 28, 14 ਗੁਣਾ 28, A ਗੁਣਾ B, ਠੀਕ ਹੈ, ਬਰਾਬਰ ਹੈ LCM। LCM ਆਪਾਂ ਪਤਾ ਕਰਨਾ ਹੈ ਤੇ ਮਹੱਤਮ ਕਿੰਨਾ ਹੁੰਦਾ ਦਾ? 14 ਗੁਣਾ 14। ਤਾਂ ਆ ਬੇਟਾ 14 ਇੱਧਰਲੇ ਪਾਸੇ ਜਾ ਕੇ ਭਾਗ 'ਚ ਬਦਲ ਜਾਣਗੇ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਮ੍ਹਾਂ ਦੀ ਰਕਮ ਉੱਧਰ ਜਾ ਕੇ ਘਟਾਓ 'ਚ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ, ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਉੱਧਰ ਜਾ ਕੇ ਬਰਾਬਰੇ ਦੇ ਗੁਣਾ 'ਚ ਬਦਲਦੀ ਆ। 14 ਇੱਧਰ ਜਾ ਕੇ ਭਾਗ ਹੋ ਜਾਣਗੇ, 14 ਨਾਲ 14 ਕੱਟੇ ਜਾਣਗੇ। ਠੀਕ ਹੈ ਬੇਟਾ, ਤਾਂ LCM ਕਿੰਨਾ ਆ ਗਿਆ? 28। ਲਘੁੱਤਮ ਕਿੰਨਾ ਆ ਗਿਆ ਸਾਡਾ? LCM ਬਰਾਬਰ ਹੈ 28। ਠੀਕ ਹੈ ਬੇਟਾ, ਆਪਾਂ ਦੇਖਦੇ ਹਾਂ ਕਿੱਥੇ ਆ ਬੇਟਾ। A1 ਹੀ 28 ਆਨਸਰ ਦਿੰਦਾ ਪਿਆ। A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10। ਤੇ ਅੱਗੇ ਆ ਗਿਆ ਬੇਟਾ ਸਵਾਲ ਨੰਬਰ 11। ਸਵਾਲ ਨੰਬਰ 11 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਕਹਿੰਦਾ ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ ਜੋ 2, 3, 8 ਤੇ 10 ਨਾਲ ਪੂਰੀ ਪੂਰੀ ਵੰਡੀ ਜਾਵੇ। ਤਾਂ ਬੇਟਾ ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ, ਪਹਿਲਾਂ ਤਾਂ ਬੇਟਾ ਆਪਾਂ ਇਹਨਾਂ ਦਾ ਲਘੁੱਤਮ ਲੈ ਲਵਾਂਗੇ। ਲਘੁੱਤਮ ਲੈ ਕੇ ਉਹਦੇ ਗੁਣਜ ਦੇ ਅੱਗੇ ਦੀ ਅੱਗੇ ਚੱਲੀ ਚੱਲਾਂਗੇ, ਜਿਹੜੇ 1000 ਦੇ ਸਭ ਤੋਂ ਨੇੜੇ ਜਾਂਦੇ ਆ। ਪਹਿਲਾਂ 2, 3, ਇਹ 2018 ਚ ਆਇਆ ਸਵਾਲ ਆ। 2, 3, 8 ਤੇ 10 ਦਾ ਲਘੁੱਤਮ ਲਵਾਂਗੇ। 2, 3, 8 ਤੇ 10 ਦਾ। ਜਦੋਂ ਬੇਟਾ ਉਹ ਸ਼ਬਦ ਵਰਤਦਾ ਨਾ ਛੋਟੀ ਤੋਂ ਛੋਟੀ, ਤੇ ਇਹ ਲਘੁੱਤਮ ਦਾ ਸਵਾਲ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। 2 ਏਕਮ 2, 3 ਤੇ 3, 2 ਚੌਕੇ 8, 2 5 10। ਠੀਕ ਹੈ ਬੇਟਾ, ਹੁਣ ਬੇਟਾ ਕੋਈ ਵੀ ਪਹਾੜਾ ਸਾਂਝਾ ਨਹੀਂ ਜਿਹਦੇ ਤੇ ਜਾਂਦਾ। 2 ਤੀਏ 6, ਚੌਕਾ 24, 5 120, 120 ਬੇਟਾ। ਤਾਂ 120 ਦੇ ਬੇਟਾ ਆਪਾਂ ਪਹਾੜੇ ਤੇ ਚੱਲਦੇ ਹਾਂ, 1000 ਦੇ ਨੇੜੇ ਚੱਲਦੇ ਹਾਂ, ਕਿਉਂਕਿ ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ ਕਹਿੰਦਾ ਪਿਆ। ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ ਏਕੇ ਨਾਲ ਤਿੰਨ ਜ਼ੀਰੋਆਂ ਹੁੰਦੀਆਂ। ਠੀਕ ਹੈ, ਆਪਾਂ ਇਹਦੇ ਨੇੜੇ ਚੱਲਦੇ ਹਾਂ, ਕਿਉਂਕਿ ਜੇ ਇਦੂ ਛੋਟੀ ਲਵਾਂਗੇ ਉਹ ਤਿੰਨ ਅੰਕੀ ਰਹਿ ਜੂਗੀ। 120 ਜਿਹੜਾ ਬਾਹਰੋਂ 7 84, ਬਾਹਰੋਂ 12 ਦਾ ਪਹਾੜਾ ਪੜ੍ਹ ਲਓ, ਬਾਹਰੋਂ 8 96 ਤੇ ਬਾਹਰੋਂ ਨਾਇਆ 108। ਬੇਟਾ 9 ਤੇ ਜਦੋਂ ਅਸੀਂ ਇਹਨੂੰ 9 ਤੇ ਗੁਣਾ ਕਰਾਂਗੇ, 9 0 0, 9 ਦੂਣੀ 18, 9 1 9 ਤੇ 1 10, 1080 ਹੈ ਜਿਹੜੀ ਉਹ ਨੀਅਰੈਸਟ ਸੰਖਿਆ ਹੈਗੀ ਹੈ, ਜਿਹੜੀ ਬੇਟਾ ਇਸ ਤੇ ਇਹਨਾਂ ਸਾਰਿਆਂ ਤੇ ਪੂਰੀ ਪੂਰੀ ਵੰਡੀ ਜਾਂਦੀ ਹੈ। ਚਾਰ ਅੰਕੀ ਛੋਟੀ ਤੋਂ ਛੋਟੀ ਸੰਖਿਆ, ਜੇ ਇਦੂ ਛੋਟੀ ਲਵਾਂਗੇ ਤਾਂ ਉਹ ਬੇਟਾ 960 ਹੋਊਗੀ। ਠੀਕ ਆ, 8 ਵਾਲੀ 8 ਨਾਲ ਗੁਣਾ ਕਰਾਂਗੇ 960, ਪਰ ਉਹ ਤਿੰਨ ਅੰਕੀ ਬਣ ਜਾਊਗੀ। ਤਾਂ 1080 ਹੈ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ। ਆਪਾਂ 1080 ਨੂੰ ਐਜ਼ ਆ ਜਿਹੜਾ C1 ਨੂੰ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 11। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।